ਪਾਠ 3, ਕਾਜ਼ੀ ਸਾਹਿਬ ਦਾ ਫੈਸਲਾ। ਇੱਕ ਵਾਰ ਦੀ ਗੱਲ ਹੈ ਕਿ ਇੱਕ ਪਿੰਡ ਵਿੱਚ ਇੱਕ ਵਪਾਰੀ ਰਹਿੰਦਾ ਸੀ। ਇੱਕ ਦਿਨ ਉਹ ਰੁਪਿਆਂ ਵਾਲੀ ਥੈਲੀ ਲੈ ਕੇ ਸ਼ਹਿਰ ਨੂੰ ਜਾ ਰਿਹਾ ਸੀ। ਉਸ ਦੀ ਥੈਲੀ ਰਾਹ ਵਿੱਚ ਕਿਤੇ ਡਿੱਗ ਪਈ। ਥੈਲੀ ਵਿੱਚ 5000 ਰੁਪਏ ਸਨ। ਉਸ ਨੂੰ ਸ਼ਹਿਰ ਪਹੁੰਚ ਕੇ ਇਸ ਗੱਲ ਦਾ ਪਤਾ ਲੱਗਾ। ਵਪਾਰੀ ਬੜਾ ਪਰੇਸ਼ਾਨ ਹੋਇਆ। ਉਸਨੇ ਸ਼ਹਿਰ ਵਿੱਚ ਐਲਾਨ ਕਰਵਾ ਦਿੱਤਾ ਕਿ ਮੇਰੀ ਥੈਲੀ ਗੁੰਮ ਗਈ ਹੈ, ਜਿਹੜਾ ਮੇਰੀ ਥੈਲੀ ਲੱਭ ਕੇ ਲਿਆਏਗਾ, ਉਸ ਨੂੰ 100 ਰੁਪਏ ਇਨਾਮ ਵਜੋਂ ਦਿੱਤੇ ਜਾਣਗੇ। ਉਹ ਥੈਲੀ ਇੱਕ ਗਰੀਬ ਕਿਸਾਨ ਨੂੰ ਲੱਭੀ। ਉਹ ਬੜਾ ਇਮਾਨਦਾਰ ਸੀ। ਉਹ ਰੁਪਿਆਂ ਵਾਲੀ ਥੈਲੀ ਲੈ ਕੇ ਵਪਾਰੀ ਕੋਲ ਪਹੁੰਚਿਆ। ਉਸਨੇ ਥੈਲੀ ਵਪਾਰੀ ਨੂੰ ਦੇ ਦਿੱਤੀ। ਵਪਾਰੀ ਦਾ ਮਨ ਬਦਲ ਗਿਆ। ਉਹ ਕਿਸਾਨ ਨੂੰ ਇਨਾਮ ਨਹੀਂ ਦੇਣਾ ਚਾਹੁੰਦਾ ਸੀ। ਵਪਾਰੀ ਨੇ ਕਿਸਾਨ ਨੂੰ ਕਿਹਾ, ਇਸ ਥੈਲੀ ਵਿੱਚ ਇੱਕ ਹੀਰੇ ਦੀ ਅੰਗੂਠੀ ਵੀ ਸੀ। ਉਹ ਕਿੱਥੇ ਗਈ? ਕਿਸਾਨ ਨੇ ਕਿਹਾ, ਨਹੀਂ ਜਨਾਬ, ਥੈਲੀ ਵਿੱਚ ਸਿਰਫ 5000 ਰੁਪਏ ਹੀ ਸਨ। ਇਸ ਵਿੱਚ ਕੋਈ ਅੰਗੂਠੀ ਨਹੀਂ ਸੀ। ਤੁਸੀਂ ਮੇਰਾ ਇਨਾਮ ਮੈਨੂੰ ਦੇ ਦਿਓ, ਨਹੀਂ ਤਾਂ ਮੈਂ ਕਾਜ਼ੀ ਸਾਹਿਬ ਕੋਲ ਤੁਹਾਡੀ ਸ਼ਿਕਾਇਤ ਕਰਾਂਗਾ। ਕਾਜ਼ੀ ਨੇ ਕਿਸਾਨ ਨੂੰ ਪੁੱਛਿਆ, ਕੀ ਉਸ ਥੈਲੀ ਵਿੱਚ ਕੋਈ ਹੀਰੇ ਦੀ ਅੰਗੂਠੀ ਵੀ ਸੀ? ਕਿਸਾਨ ਨੇ ਜਵਾਬ ਦਿੱਤਾ, ਹਜ਼ੂਰ, ਥੈਲੀ ਵਿੱਚ 5000 ਰੁਪਏ ਸਨ। ਉਸ ਵਿੱਚ ਕੋਈ ਹੀਰੇ ਦੀ ਅੰਗੂਠੀ ਨਹੀਂ ਸੀ। ਇਹ ਵਪਾਰੀ ਮੇਰਾ ਇਨਾਮ ਦਬਾ ਲੈਣਾ ਚਾਹੁੰਦਾ ਹੈ। ਹੁਣ ਕਾਜ਼ੀ ਨੇ ਵਪਾਰੀ ਨੂੰ ਪੁੱਛਿਆ, ਤੇਰੀ ਅੰਗੂਠੀ ਕਿੰਨੇ ਤੋਲੇ ਦੀ ਸੀ? ਤੂੰ ਉਸ ਨੂੰ ਕਿੱਥੋਂ ਅਤੇ ਕਦੋਂ ਬਣਵਾਇਆ ਸੀ? ਵਪਾਰੀ ਘਬਰਾ ਗਿਆ। ਉਹ ਕਾਜ਼ੀ ਦੇ ਸਵਾਲਾਂ ਦੇ ਜਵਾਬ ਸਹੀ ਤਰ੍ਹਾਂ ਨਾਲ ਨਹੀਂ ਦੇ ਸਕਿਆ। ਇਸ ਤਰ੍ਹਾਂ ਕਾਜ਼ੀ ਨੂੰ ਯਕੀਨ ਹੋ ਗਿਆ ਕਿ ਵਪਾਰੀ ਝੂਠ ਬੋਲ ਰਿਹਾ ਹੈ। ਕਾਜ਼ੀ ਨੇ ਵਪਾਰੀ ਨੂੰ ਕਿਹਾ, ਤੇਰੀ ਗੱਲ ਬਿਲਕੁਲ ਠੀਕ ਹੈ। ਮੈਨੂੰ ਸਮਝ ਆ ਗਈ ਹੈ ਕਿ ਜਿਹੜੀ ਥੈਲੀ ਕਿਸਾਨ ਨੂੰ ਮਿਲੀ ਹੈ, ਉਹ ਤੇਰੀ ਨਹੀਂ। ਤੇਰੀ ਥੈਲੀ ਕਿਸੇ ਹੋਰ ਆਦਮੀ ਨੂੰ ਲੱਭੀ ਹੋਵੇਗੀ। ਇਸ ਲਈ ਥੈਲੀ ਕਿਸਾਨ ਨੂੰ ਵਾਪਸ ਦੇ ਦਿਓ। ਹੁਣ ਦੁਬਾਰਾ ਐਲਾਨ ਕਰਵਾ ਦਿਓ ਕਿ ਤੁਹਾਡੀ ਥੈਲੀ ਵਿੱਚ 5000 ਰੁਪਏ ਅਤੇ ਇੱਕ ਹੀਰੇ ਦੀ ਅੰਗੂਠੀ ਹੈ। ਕਾਜ਼ੀ ਨੇ ਕਿਸਾਨ ਨੂੰ ਉਹ ਥੈਲੀ ਦੇ ਦਿੱਤੀ ਅਤੇ ਕਿਹਾ, ਤੂੰ ਇਹ ਥੈਲੀ ਆਪਣੇ ਕੋਲ ਰੱਖ। ਇਸ ਵਿੱਚੋਂ ਇੱਕ ਵੀ ਪੈਸਾ ਖਰਚ ਨਾ ਕਰੀਂ। ਜੇ ਮਿੱਥੀ ਮਿਆਦ ਵਿੱਚ ਥੈਲੀ ਦੇ ਮਾਲਕ ਦਾ ਪਤਾ ਨਾ ਲੱਗਾ ਤਾਂ ਫਿਰ ਇਹ ਥੈਲੀ ਤੇਰੀ ਹੋ ਜਾਵੇਗੀ। ਕਾਜ਼ੀ ਦਾ ਫੈਸਲਾ ਸੁਣ ਕੇ ਕਿਸਾਨ ਥੈਲੀ ਲੈ ਕੇ ਘਰ ਚਲਾ ਗਿਆ। ਵਪਾਰੀ ਨੂੰ ਬਹੁਤ ਪਛਤਾਵਾ ਹੋਇਆ।